ਦਾਦੇ ਮੰਗਾਉਣੇ ਵੀਰ ਕੁੜੇ ਭੈਣਾਂ ਦਾ ਗਿੱਧਾ ਦੇਖਦੇ, ਦਾਦੇ ਮੰਗਾਉਣੇ ਵੀਰ ਕੁੜੇ ਭੈਣਾਂ ਦਾ ਗਿੱਧਾ ਦੇਖਦੇ।
ਸਾਰੀ ਸਰਦੀ ਛੇ ਮਹੀਨੇ ਲੰਘ ਗਏ, ਦੇਖ ਲਓ ਸਾਨੂੰ ਲੈ ਕੇ ਬੈਠੀ ਨੂੰ। ਇਹ ਤਾਂ ਬੈਠੀ ਬੈਠੀ, ਨਾਲ ਮੈਂ ਵੀ ਬੈਠੀ।
ਆਇਆ ਸੋਨੂ ਕਿੱਧਰ ਗਈ?
ਜਿੱਥੇ ਕੁੜੀਓ ਤੁਸੀਂ ਖੜੀਆਂ, ਇੱਥੇ ਚੁਣੋ ਸਵੇਲੀ, ਮਾਪੇ ਨਿੱਤ ਮਿਲਦੇ, ਔਖੀ ਮਿਲੇ ਸਹੇਲੀ, ਮਾਪੇ ਨਿੱਤ ਮਿਲਦੇ,
ਔਖੀ ਮਿਲੇ ਸਹੇਲੀ, ਮਾਪੇ ਨਿੱਤ ਮਿਲਦੇ। ਹੁਣ ਕਿੱਦਾਂ ਚੱਕ ਦਾ ਬੱਲਾ।
ਕੁੜੇ ਕਿੱਥੇ ਵਿਚਾਰੇ ਹੋ?
ਸੋਹਣੇ ਦੀਆਂ ਬਾਲੀਆਂ ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ। ਆ ਜਾ।
ਵੀਰ ਮੇਰੇ ਨੇ ਚਰਖਾ ਵੇਚਿਆ ਬਾਬੋ ਨੀ ਫੁਲਕਾਰੀ
ਨਹੀਂ ਜੱਸੂ, ਹੁਣ ਬਸ ਚੱਲਦੇ ਹੁਣ।
ਨੱਚ ਕੇ ਜਾਂਦੀ ਹੈ।
ਮੇਲਾ ਛਾਜਲੀ।
ਚੱਲ।
ਮਾਸੀ, ਆਪਾਂ ਲੂਡਾਂਗੇ।
ਸਾਡੀਆਂ ਧੀਆਂ ਸਾਲ ਮਗਰੋਂ ਠੰਡੇ ਸਿਰੇ ਹੋ ਜਾ ਵੀਰ ਨਾ, ਅਸੀਂ ਤੀਆਂ ਨੂੰ ਵਿਦਾ ਕਰ ਆਏ। ਠੰਡੇ ਸਿਰੇ ਹੋ ਜਾ ਵੀਰ ਨਾ, ਅਸੀਂ ਤੀਆਂ ਨੂੰ ਵਿਦਾ ਕਰ ਆਏ। ਠੰਡੇ ਸਿਰੇ ਹੋ ਜਾ ਵੀਰ ਨਾ, ਕੋਈ ਵੀਰ ਨਾ ਬੋਲੇ ਕੁੜੀਆਂ ਮੰਡਲੀ ਨੂੰ, ਕੋਈ ਵੀਰ ਨਾ ਬੋਲੇ ਕੁੜੀਆਂ ਮੰਡਲੀ ਨੂੰ। ਆਪਾਂ ਫੇਰ ਮਿਲਾਂਗੇ।
ਪਿਆਰੀ ਸੰਗ ਤੇ ਆਪਾਂ ਫੇਰ ਮਿਲਾਂਗੇ, ਪਿਆਰੀ ਸੰਗ ਤੇ ਆਪਾਂ ਫੇਰ ਮਿਲਾਂਗੇ। ਮੇਲਾ ਛਾਜਲੀ ਕੁੜੀਓ, ਵਿਦਾ ਕਰਦਾ ਸਾਡਾ ਪਿੰਡ ਸ਼ਹਿਰ ਕੁੜੀਓ, ਸਾਨੂੰ ਛੱਡ ਕੇ। ਲਾਲੋ ਪੰਡਤਾ ਤੱਤੀ ਖੀਰ ਤੇ ਗੋਡੜੀ, ਲਾਲੋ ਪੰਡਤਾ ਤੱਤੀ ਖੀਰ ਤੇ ਗੋਡੜੀ।
ਕੁੜੀ ਹੋਣੀ ਦਿੰਦੇ ਮੁੰਡਾ ਦਾ ਆਪੀ।
ਮਾਮਾ ਬਾਜਾ
ਚੜ ਗਈ ਪਾਦੋ ਸੋਰੇ ਪਾਉਣਗੇ ਵੇ ਚਿੱਠੀਆਂ, ਚੜ ਗਈ ਪਾਦੋ ਸੋਰੇ ਪਾਉਣਗੇ ਵੇ ਚਿੱਠੀਆਂ, ਚੜ ਗਈ ਪਾਦੋ ਮੁੜ ਕੇ ਨਾ ਆਏ, ਬਹੁਤੇ ਭਰਾਵਾਂ ਵਾਲੀਏ, ਤੈਨੂੰ ਤੀਆਂ ਨੂੰ ਲੈਣ ਨਾ ਆਏ, ਬਹੁਤੇ ਭਰਾਵਾਂ ਵਾਲੀਏ, ਤੈਥੋਂ ਡਰਦੇ ਲੈਣ ਨਾ ਆਏ, ਸੱਸੀਏ ਬੁੱਢੇ ਮੈਂ ਅੱਖੀਏ, ਤੈਥੋਂ ਡਰਦੇ ਲੈਣ ਨਾ ਆਏ। ਲੱਗ ਜਾਵੇ ਸਾਡੀ ਗੜ ਦੀ
ਬੋਲੇ ਕੁੜੀਆਂ ਦੀ ਮੰਡਲੀ ਨੂੰ, ਕੋਈ ਵੀ ਨਾ ਬੋਲੇ ਕੁੜੀਆਂ ਦੀ ਮੰਡਲੀ ਨੂੰ, ਕੋਈ ਵੀ ਨਾ ਬੋਲੇ ਕੁੜੀਆਂ ਦੀ ਮੰਡਲੀ ਨੂੰ।
ਕਲਰ ਮਾਰਦੇ ਹੱਥ ਮੁੜਿਓ ਨੀ ਕੁੜੀਓ, ਕਲਰ
ਮਾਰਦੇ ਹੱਥ ਮੁੜਿਓ ਨੀ ਕੁੜੀਓ।
ਵੀਰ ਕਰਨਗੇ ਰੋਟੀ ਨੱਚ ਲਾਉਣੀ ਕੁੜੀਆ, ਵੀਰ ਕਰਨਗੇ ਰੋਟੀ ਨੱਚ ਲਾਉਣੀ ਕੁੜੀਆ।
ਹੋਰ ਨਜ਼ਰ ਨਾ ਕੋਈ ਛਾਲੀ ਤੈਨੂੰ ਤੀਆਂ ਨੂੰ ਆਪਾਂ ਫੇਰ ਮਿਲਾਂਗੇ, ਤੈਨੂੰ ਤੀਆਂ ਨੂੰ ਲੈਣ ਆਏ ਬਹੁਤੇ ਹੀ ਪੁਰਾਣਾ ਮਾਰੀਏ। ਤੈਨੂੰ ਕੁੜੀਆ ਹਸਣੇ ਦਾ ਮੇਲਾ ਸਾਲੀ ਕੁੜੀਆ
ਆ ਚਾਰ ਕੇ ਤੀਆਂ ਨੂੰ ਵਿਦਾ ਕਰਦਾ, ਕਹਿੰਦੇ ਜੁੜੇ ਹੋ ਜਾ ਵੀਰ।
ਹਾਂ ਚਾਚੇ। ਭਾਬੀ, ਦੁੱਬ ਪੱਟ ਲਓ ਤੁਸੀਂ ਵੀ, ਦੁੱਬ ਪੱਟ ਲਓ।
ਕਿੱਥੇ ਤੋਂ?
ਉਹ ਰਿਹਾ ਖੱਬਲ।
ਲਾਲੋ ਪੰਡਤਾ ਤੱਤੀ ਖੀਰ ਤੇ ਗਾਡਣੀ, ਲਾਲੋ ਪੰਡਤਾ ਤੱਤੀ ਖੀਰ ਤੇ ਗਾਡਣੀ, ਲਾਲੋ ਪੰਡਤਾ ਜਾਵੇ ਪੰਡਤਾ ਤਵੀ ਕਰਦੀ ਗੰਗਾ ਨੂੰ ਜਾਵੇ ਪੰਡਤਾ। ਕੁੜੀਏ ਸੁੱਖ ਵੱਖਰਾ ਫੇਰ ਜਵਾਨੀ ਆਵੇ, ਕੁੜੀਏ ਸੁੱਖ ਵੱਖਰਾ ਫੇਰ ਜਵਾਨੀ ਆਵੇ, ਕੁੜੀਏ ਸੁੱਖ ਵੱਖਰਾ।
ਪਿਆਰੀ ਸੰਗ ਤੇ ਆਪਾਂ ਫੇਰ ਮਿਲਾਂਗੇ, ਪਿਆਰੀ ਸੰਗ ਤੇ ਆਪਾਂ ਫੇਰ ਮਿਲਾਂਗੇ, ਪਿਆਰੀ ਸੰਗ ਤੇ ਤੀਆਂ ਦਾ ਕਰ ਲੋ ਨਾਸ ਕੁੜੇ ਗੁੱਗੇ ਦੀ ਕਰ ਲੋ ਆਸ ਕੁੜੇ, ਤੀਆਂ ਦਾ ਕਰ ਲੋ ਨਾਸ ਕੁੜੇ ਗੁੱਗੇ ਦੀ ਕਰ ਲੋ ਆਸ।
ਸਾਰਾ ਦਿਨ ਸੱਸ ਮੇਰੀ ਆਨਲਾਈਨ ਰਹਿੰਦੀ ਆ ਫੇਸਬੁੱਕ ਤੇ, ਉਹਨੇ ਲਿਖ ਕੇ ਸੁੱਟੇ
ਉਹਨੇ ਲਿਖ ਕੇ ਸੁੱਟੇ।
ਲੈ ਗਈ ਮੈਨੂੰ
ਮੋੜ ਲਿਆ, ਚੱਲੀਏ ਫਿਰ, ਆ ਜਾ।
ਮੇਰੀ ਮਾਧੁਰੀ ਦੀ ਲਾਲ ਪਤਾਸਾ, ਮੰਮੀ ਦੀ ਕੀ ਕੰਮੀ ਕੱਢਣੀ, ਮੇਰੀ ਯਾਰੇ ਫੇਰ ਤੋੜ ਲੈ, ਮੇਰੀ ਮਾਧੁਰੀ ਥੋੜੀ ਪਤਾਵੇ, ਮੰਮੀਆਂ ਨੇ ਫੇਰ ਤੋੜ ਲੈ, ਮੇਰੀ ਮਾਧੁਰੀ ਥੋੜੀ ਪਤਾਵੇ।
ਪਿਆਰੀ ਸੰਗ ਤੇ
ਆਪਾਂ ਫੇਰ ਮਿਲਾਂਗੇ, ਪਿਆਰੀ ਸੰਗ ਤੇ ਆਪਾਂ ਫੇਰ ਕਲਰ ਮਾਰਦੇ ਹੱਕਾਂ ਮੁੜਿਆ ਨੀ ਕੁੜੀਆ, ਕਲਰ ਮਾਰਦੇ ਹੱਕਾਂ ਮੁੜਿਆ ਨੀ ਕੁੜੀਆ, ਕਲਰ ਮਾਰਦੇ
ਮੁੜਿਆ ਨੀ ਕੁੜੀਆ, ਕਲਰ ਕਰਨਗੇ
ਰੋਟੀ ਮੁੜਿਆ ਨੀ ਕੁੜੀਆ, ਕਲਰ ਕਰਨਗੇ ਰੋਟੀ ਮੁੜਿਆ ਨੀ ਕੁੜੀਆ।
ਸ਼ਾਬਾਸ਼, ਵਧੀਆ।
ਵਾਹਿਗੁਰੂ।
ਸੁੱਖ ਦਾ ਦਿਨ ਚੜ੍ਹੇ, ਸੁੱਖ ਦੇ ਮੇਰੇ ਧੀਆਂ ਆਉਣ। ਚੰਗਾ। ਚੰਗਾ।